ਸਤਿ ਸ਼੍ਰੀ ਅਕਾਲ ਜੀ, Canada News bulletin ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਚਾਰ ਨੌਜਵਾਨਾਂ ਦੀ ਭਾਲ ਕਰ ਰਹੀ ਪੀਲ ਪੁਲਿਸ, ਨੌਜਵਾਨਾਂ ਤੇ ਲੱਗੇ ਰੋਡ ਰੇਜ ਦੇ ਦੋਸ਼। ਓਵਰਪਾਸ ਤੇ ਟੱਕਰ ਮਾਰਨ ਦੇ ਦੋ ਮਾਮਲੇ ਆਏ ਸਾਹਮਣੇ, ਅਧਿਕਾਰੀਆਂ ਨੇ ਲਾਇਸੈਂਸ ਕੀਤੇ ਮੁਅੱਤਲ। ਅਗਲੇ ਹਫ਼ਤੇ ਬਜਟ ਪੇਸ਼ ਕਰੇਗੀ ਮੈਨੀਟੋਬਾ ਸਰਕਾਰ, ਟੈਕਸ ਵਧਾਏ ਬਿਨਾਂ ਵਾਅਦੇ ਪੂਰੇ ਕਰਨ ਦਾ ਕੀਤਾ ਦਾਅਵਾ। ਬ੍ਰੈਂਪਟਨ ਯੂਨੀਵਰਸਿਟੀ ਦਾ ਫੈਕਲਟੀ ਐਸੋਸੀਏਸ਼ਨ ਨਾਲ ਹੋਇਆ ਸਮਝੌਤਾ, ਹੁਣ ਪਾਰਟ ਟਾਈਮ ਅਤੇ ਫੁੱਲ ਟਾਈਮ ਵਰਕਰਾਂ ਦੀ ਉਜਰਤ 'ਚ ਕੀਤਾ ਜਾਵੇਗਾ ਵਾਧਾ। ਤੇ ਹੁਣ ਖਬਰਾਂ ਵਿਸਥਾਰ ਨਾਲ। ਪੀਲ ਪੁਲਿਸ ਚਾਰ ਨੌਜਵਾਨਾਂ ਦੀ ਭਾਲ ਕਰ ਰਹੀ ਹੈ, ਜਿਸ ਦੇ ਵਿੱਚੋਂ ਦੋ ਦੀ ਪਹਿਚਾਣ ਪੰਜਾਬੀਆਂ ਦੇ ਵਜੋਂ ਹੋਈ ਹੈ। ਇਹਨਾਂ ਤੇ ਰੋਡ ਰੇਜ ਦੇ ਦੋਸ਼ ਲਗਾਏ ਗਏ ਨੇ। ਘਟਨਾ ਇੱਕ ਕੈਮਰੇ ਦੇ ਵਿੱਚ ਵੀ ਕੈਦ ਹੋ ਗਈ ਹੈ। ਪੀੜਤ ਸ਼ਾਮ ਨੂੰ ਟੋਰਬਰਾਮ ਰੋਡ ਤੇ ਈਗਲਸ ਰਿਜ ਡਰਾਈਵ ਨੇੜੇ ਗੱਡੀ ਦੇ ਵਿੱਚ ਮੌਜੂਦ ਸੀ, ਜਦੋਂ ਨੌਜਵਾਨਾਂ ਨੇ ਉਸ ਦੇ ਨਾਲ ਬਹਿਸਬਾਜ਼ੀ ਕੀਤੀ ਅਤੇ ਉਸ ਦੀ ਗੱਡੀ ਦਾ ਸ਼ੀਸ਼ਾ ਭੰਨ ਦਿੱਤਾ। ਪੀੜਤ ਨੂੰ ਧਮਕੀਆਂ ਵੀ ਦਿੱਤੀਆਂ ਗਈਆਂ ਨੇ। ਪੁਲਿਸ ਨੇ ਦੋ ਸ਼ੱਕੀਆਂ ਦੀ ਪਛਾਣ ਕਰ ਲਈ ਹੈ ਅਤੇ ਲੋਕਾਂ ਤੋਂ ਮਦਦ ਦੀ ਅਪੀਲ ਕੀਤੀ ਜਾ ਰਹੀ ਹੈ। ਮਾਮਲੇ ਦੇ ਵਿੱਚ ਕੁੱਲ 4 ਦੋਸ਼ੀ ਦੱਸੇ ਜਾ ਰਹੇ ਨੇ। 21ਵੀਂ ਡਿਵੀਜ਼ਨ ਕ੍ਰਿਮੀਨਲ ਇਨਵੈਸਟੀਗੇਸ਼ਨ ਬਿਊਰੋ ਦੇ ਜਾਂਚਕਰਤਾ ਬਰੈਂਪਟਨ ਵਿੱਚ ਇੱਕ ਰੋਡ ਰੇਜ ਘਟਨਾ ਵਿੱਚ ਸ਼ਾਮਿਲ ਚਾਰ ਵਿਅਕਤੀਆਂ ਦੀ ਪਛਾਣ ਅਤੇ ਠਿਕਾਣੇ ਬਾਰੇ ਜਾਣਕਾਰੀ ਦੇਣ ਲਈ ਲੋਕਾਂ ਨੂੰ ਅਪੀਲ ਕਰ ਰਹੇ ਨੇ। 27 ਮਾਰਚ 2024 ਨੂੰ ਲਗਭਗ 7:20 ਤੇ ਪੀੜਤ ਵਿਅਕਤੀ ਈਗਲ ਰਿਜ ਡਰਾਈਵ ਨੇੜੇ ਟੋਰਬਰਾਮ ਰੋਡ ਤੇ ਗੱਡੀ ਚਲਾ ਰਿਹਾ ਸੀ। Ontario licence plate CXHK981 ਨਾਲ ਇੱਕ ਸੋਨੇ ਦੇ ਰੰਗ ਦੀ ਹੁੰਡਾਈ ਸੋਨਾਟਾ ਦੇ ਪੀੜਤ ਅਤੇ ਸਵਾਰਾਂ ਵਿਚਾਲੇ ਬਹਿਸਬਾਜ਼ੀ ਹੋਈ। ਇਸ ਘਟਨਾ ਦੌਰਾਨ ਪੀੜਤ ਨੂੰ ਚਾਰ ਵਿਅਕਤੀਆਂ ਨੇ ਟੱਕਰ ਮਾਰੀ, ਧਮਕੀਆਂ ਦਿੱਤੀਆਂ ਅਤੇ ਉਸ ਦੀ ਗੱਡੀ ਨੂੰ ਨੁਕਸਾਨ ਪਹੁੰਚਾਇਆ ਗਿਆ। ਇਹ ਵੀਡੀਓ ਕੈਮਰੇ ਦੇ ਵਿੱਚ ਵੀ ਕੈਦ ਹੋ ਗਈ ਹੈ ਅਤੇ ਜਾਂਚਕਰਤਾਵਾਂ ਨੇ ਸਕਾਰਾਤਮਕ ਤੌਰ ਤੇ ਚਾਰ ਵਿਅਕਤੀਆਂ ਦੇ ਵਿੱਚੋਂ ਦੋ ਦੀ ਪਛਾਣ ਕਰ ਲਈ ਹੈ। 28 ਸਾਲਾ ਆਕਾਸ਼ਦੀਪ ਸਿੰਘ ਅਤੇ 23 ਸਾਲਾ ਹਰਮਨਪ੍ਰੀਤ ਮਸੀਹ ਦੀ ਪਛਾਣ ਕੀਤੀ ਗਈ ਹੈ। ਦੋ ਸ਼ੱਕੀ ਵਿਅਕਤੀਆਂ ਦੀ ਪਛਾਣ ਹਜੇ ਕੀਤੀ ਜਾਣੀ ਬਾਕੀ ਹੈ। ਪਹਿਲੇ ਸ਼ੱਕੀ ਦੀ ਪਛਾਣ ਜਾਰੀ ਕਰਦਿਆਂ ਪੁਲਿਸ ਨੇ ਕਿਹਾ ਹੈ ਕਿ ਉਹ ਦੱਖਣੀ ਏਸ਼ੀਆਈ ਵਿਅਕਤੀ ਹੈ, ਜਿਸ ਦਾ ਕੱਦ 6 ਫੁੱਟ ਦਾ ਹੈ। ਪਿਛਲੀ ਵਾਰ ਉਸ ਨੂੰ ਇੱਕ ਸਲੇਟੀ ਰੰਗ ਦੀ ਬੇਸਬਾਲ ਕੈਪ ਦੇ ਸਮੇਤ ਲਾਲ ਅਤੇ ਗੂੜ੍ਹੇ ਰੰਗ ਦੀਆਂ ਪੈਂਟਾਂ ਦੇ ਵਿੱਚ ਜਾਰਡਨ 33 ਵਾਲੀ ਕਾਲੀ ਗ੍ਰੈਫਿਟੀ ਹੁੱਡੀ ਪਹਿਨੇ ਹੋਏ ਅਤੇ ਲਾਲ ਅਤੇ ਚਿੱਟੇ ਲੋ ਟੌਪ ਜਾਰਡਨ ਸਨੀਕਰ ਪਹਿਨੇ ਹੋਏ ਵੇਖਿਆ ਗਿਆ ਸੀ। ਦੂਜੇ ਸ਼ੱਕੀ ਵਿਅਕਤੀ ਨੂੰ 5 ਫੁੱਟ 8 ਇੰਚ ਕੱਦ ਵਾਲਾ ਦੱਸਿਆ ਗਿਆ ਹੈ ਤੇ ਆਖਰੀ ਵਾਰ ਉਸ ਨੂੰ ਇੱਕ ਕਾਲੀ ਹੁੱਡੀ, ਕਾਲੀ ਪੈਂਟ ਅਤੇ ਨੀਲੇ ਅਤੇ ਕਾਲੇ ਜਾਰਡਨ ਸਨੀਕਰ ਪਹਿਨੇ ਹੋਏ ਦੇਖਿਆ ਗਿਆ ਸੀ। ਤਫਤੀਸ਼ਕਾਰਾਂ ਦਾ ਮੰਨਣਾ ਹੈ ਕਿ ਇਹ ਵਿਅਕਤੀਆਂ ਦੀ ਜਾਂਚ ਅਤੇ ਖੋਜ ਜਾਰੀ ਹੈ ਅਤੇ ਇਹ ਲੁਕੇ ਹੋਏ ਨੇ। ਉਹਨਾਂ ਨੂੰ ਕਾਨੂੰਨੀ ਸਲਾਹ ਲੈਣ ਅਤੇ ਪੁਲਿਸ ਵਿੱਚ ਸ਼ਾਮਿਲ ਹੋਣ ਲਈ ਉਤਸ਼ਾਹਿਤ ਕੀਤਾ ਜਾ ਰਿਹਾ ਹੈ। ਪੁਲਿਸ ਦਾ ਕਹਿਣਾ ਹੈ ਕਿ ਉਹ ਖੁਦ ਸਰੈਂਡਰ ਕਰ ਦੇਣ ਤਾਂ ਚੰਗੀ ਗੱਲ ਹੈ।
ਕਿਸੇ ਵੀ ਵਿਅਕਤੀ ਨੂੰ ਸ਼ੱਕੀ ਵਿਅਕਤੀਆਂ ਦੇ ਠਿਕਾਣਿਆਂ ਬਾਰੇ ਜਾਣਕਾਰੀ ਦੇਣ ਵਾਸਤੇ ਜਾਂ ਫਿਰ ਇਸ ਘਟਨਾ ਦੇ ਗਵਾਹ ਦੇ ਵਜੋਂ ਸਬੂਤ ਪੇਸ਼ ਕਰਨ ਵਾਸਤੇ ਜਾਂ ਫਿਰ ਇਸ ਘਟਨਾ ਦੀ ਫੁਟੇਜ ਪੇਸ਼ ਕਰਨ ਵਾਸਤੇ 21 ਡਿਵੀਜ਼ਨ ਕ੍ਰਿਮੀਨਲ ਇਨਵੈਸਟੀਗੇਸ਼ਨ ਬਿਊਰੋ ਦੇ ਨਾਲ ਸੰਪਰਕ ਕਰਨ ਲਈ ਕਿਹਾ ਜਾ ਰਿਹਾ ਹੈ। ਇਸ ਦੇ ਨਾਲ ਹੀ ਅਗਿਆਤ ਤੌਰ ਤੇ ਪੀਲ ਕ੍ਰਾਈਮ ਸਟਾਪਰਸ ਨੂੰ ਕਾਲ ਕਰਕੇ ਵੀ ਜਾਣਕਾਰੀ ਸਾਂਝੀ ਕੀਤੀ ਜਾ ਸਕਦੀ ਹੈ।
ਬੀਤੇ ਦਿਨੀ 24 ਘੰਟਿਆਂ ਦੇ ਅੰਦਰ ਅੰਦਰ ਓਵਰਲੋਡ ਟਰੱਕਸ ਵੱਲੋਂ ਓਵਰਪਾਸ ਤੇ ਟੱਕਰ ਮਾਰਨ ਦੇ ਮਾਮਲੇ ਸਾਹਮਣੇ ਆਏ ਸਨ, ਜਿਸ ਤੋਂ ਬਾਅਦ ਦੋ ਵੱਖ-ਵੱਖ ਕੰਪਨੀਆਂ ਨੇ ਹੜਤਾਲਾਂ ਕੀਤੀਆਂ ਸਨ। ਅਧਿਕਾਰੀਆਂ ਨੇ ਜਾਂਚ ਦੌਰਾਨ ਉਹਨਾਂ ਦੇ ਲਾਇਸੈਂਸ ਮੁਅੱਤਲ ਕਰ ਦਿੱਤੇ ਸੀ। ਦੱਸ ਦਈਏ ਕਿ ਸਰਕਾਰ ਨੇ ਓਵਰਪਾਸ ਤੇ ਟੱਕਰ ਮਾਰਨ ਵਾਲਿਆਂ ਲਈ ਭਾਰੀ ਜੁਰਮਾਨੇ ਦੇ ਤਹਿਤ ਸਜ਼ਾ ਦਾ ਵੀ ਐਲਾਨ ਕੀਤਾ ਸੀ।
ਦੋ ਵੱਖ-ਵੱਖ ਕੰਪਨੀਆਂ ਜੋ ਇਸ ਹਫ਼ਤੇ ਦੇ ਸ਼ੁਰੂ ਵਿੱਚ ਇੱਕ ਦੂਜੇ ਦੇ 24 ਘੰਟਿਆਂ ਦੇ ਅੰਦਰ ਓਵਰਪਾਸ ਹੜਤਾਲਾਂ ਵਿੱਚ ਸਨ, ਅਧਿਕਾਰੀਆਂ ਦੀ ਜਾਂਚ ਦੇ ਰੂਪ ਵਿੱਚ ਉਹਨਾਂ ਦੇ ਲਾਇਸੈਂਸ ਮੁਅੱਤਲ ਕਰ ਦਿੱਤੇ ਗਏ ਨੇ। ਪ੍ਰੋਵਿੰਸ਼ੀਅਲ ਸਰਕਾਰ ਦੇ ਜਨਤਕ ਰਿਕਾਰਡ ਦਿਖਾਉਂਦੇ ਨੇ ਕਿ ਇਨਲਾਈਨ ਪ੍ਰੋਪੇਗੇਟਰਸ ਲਿਮਟਿਡ, ਜਿਸ ਨੇ ਸੋਮਵਾਰ ਨੂੰ ਵੈਨਕੂਵਰ ਵਿੱਚ ਸਟੈਨਲੇ ਪਾਰਕ ਵਿੱਚ ਇੱਕ ਪੈਦਲ ਯਾਤਰੀ ਓਵਰਪਾਸ ਨੂੰ ਟੱਕਰ ਮਾਰੀ ਸੀ, ਉਸ ਨੂੰ ਲੰਬਿਤ ਜਾਂਚ ਨੂੰ ਮੁਅੱਤਲ ਕਰ ਦਿੱਤਾ ਗਿਆ ਹੈ ਤੇ ਵੈਨਕੂਵਰ ਪੁਲਿਸ ਵੱਲੋਂ ਉਲੰਘਣਾ ਟਿਕਟ ਵੀ ਜਾਰੀ ਕੀਤੀ ਜਾਵੇਗੀ। ਰੇਲਪੋਰਟ ਟਰਾਂਸਪੋਰਟ ਲਿਮਟਿਡ, ਜਿਸ ਨੇ ਮੰਗਲਵਾਰ ਨੂੰ ਰਿਚਮੰਡ ਵਿੱਚ ਹਾਈਵੇ 99 ਤੇ ਰਾਈਸ ਮਿਲ ਰੋਡ ਓਵਰਪਾਸ ਨੂੰ ਟੱਕਰ ਮਾਰੀ ਸੀ, ਉਸ ਨੂੰ ਵੀ ਲੰਬਿਤ ਜਾਂਚ ਨੂੰ ਮੁਅੱਤਲ ਕਰ ਦਿੱਤਾ ਗਿਆ ਹੈ। ਸੋਸ਼ਲ ਮੀਡੀਆ ਤੇ ਪੋਸਟ ਕੀਤੀ ਗਈ ਮੰਗਲਵਾਰ ਦੀ ਘਟਨਾ ਦੀ ਇੱਕ ਵੀਡੀਓ ਵਿੱਚ ਇੱਕ ਟਰੱਕ ਸਮੱਗਰੀ ਦੇ ਨਾਲ ਭਰਿਆ ਹੋਇਆ ਦਿਖਾਈ ਦਿੰਦਾ ਹੈ, ਜੋ ਕੰਟੇਨਰ ਦੇ ਸਿਖਰ ਤੱਕ ਭਰਿਆ ਹੋਇਆ ਹੈ। ਜਦ ਵਾਹਨ ਓਵਰਪਾਸ ਦੇ ਹੇਠਾਂ ਤੋਂ ਲੰਘਦਾ ਹੈ ਤਾਂ ਮਲਬਾ ਹਾਈਵੇ ਤੇ ਡਿੱਗਦਾ ਹੋਇਆ ਵਿਖਾਈ ਦਿੰਦਾ ਹੈ। ਟਰਾਂਸਪੋਰਟੇਸ਼ਨ ਮੰਤਰਾਲੇ ਦਾ ਕਹਿਣਾ ਹੈ ਕਿ ਕੋਈ ਵੀ ਇਸ ਘਟਨਾ ਵਿੱਚ ਜ਼ਖਮੀ ਨਹੀਂ ਹੋਇਆ ਅਤੇ ਓਵਰਪਾਸ ਨੂੰ ਗੰਭੀਰ ਨੁਕਸਾਨ ਵੀ ਨਹੀਂ ਹੋਇਆ। ਸੂਬੇ ਦੀ Commercial Vehicle Safety and Enforcement Branch ਘਟਨਾ ਵਾਲੀ ਥਾਂ ਤੇ ਹਾਜ਼ਰ ਹੋਈ ਅਤੇ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। CVSE ਨੇ ਕਿਹਾ ਹੈ ਕਿ ਸਟੈਨਲੇ ਪਾਰਕ ਦੀ ਘਟਨਾ ਵਿੱਚ ਇੱਕ ਕਿਊਬ ਟਰੱਕ ਸ਼ਾਮਿਲ ਸੀ, ਜੋ ਇੱਕ ਪੈਦਲ ਓਵਰਪਾਸ ਦੇ ਨਾਲ ਟਕਰਾ ਗਿਆ। ਸੂਬੇ ਨੇ ਹਾਲ ਹੀ ਵਿੱਚ ਓਵਰਪਾਸ ਤੇ ਹੜਤਾਲ ਕਰਨ ਵਾਲੇ ਟਰੱਕ ਡਰਾਈਵਰਾਂ ਲਈ ਸਖਤ ਜੁਰਮਾਨੇ ਦਾ ਐਲਾਨ ਕੀਤਾ ਹੈ, ਜੋ BC transport ਮੰਤਰੀ ਰੌਬ ਫਲੈਮਿੰਗ ਨੇ ਕਿਹਾ ਹੈ ਕਿ ਇਸ ਦਾ ਉਦੇਸ਼ ਡਰਾਈਵਰਾਂ ਦੀ ਥੋੜ੍ਹੀ ਜਿਹੀ ਪ੍ਰਤੀਸ਼ਤ ਹੈ ਜੋ ਸੁਰੱਖਿਆ ਨੂੰ ਗੰਭੀਰਤਾ ਨਾਲ ਨਹੀਂ ਲੈਂਦੇ। BC ਦੇ ਕਮਰਸ਼ੀਅਲ ਟਰਾਂਸਪੋਰਟ ਐਕਟ ਵਿੱਚ ਪ੍ਰਸਤਾਵਿਤ ਤਬਦੀਲੀਆਂ ਦੇ ਤਹਿਤ ਜ਼ਿੰਮੇਵਾਰ ਪਾਏ ਜਾਣ ਵਾਲੇ ਡਰਾਈਵਰਾਂ ਨੂੰ $1 ਲੱਖ ਤੱਕ ਦਾ ਜੁਰਮਾਨਾ ਅਦਾ ਕਰਨ ਅਤੇ 18 ਮਹੀਨਿਆਂ ਤੱਕ ਜੇਲ੍ਹ ਵਿੱਚ ਸਮਾਂ ਬਿਤਾਉਣ ਦਾ ਹੁਕਮ ਦਿੱਤਾ ਜਾ ਸਕਦਾ ਹੈ। BC trucking association, ਜੋ ਕਿ ਟਰੱਕਿੰਗ ਮਾਲਕਾਂ ਦੀ ਨੁਮਾਇੰਦਗੀ ਕਰਦੀ ਹੈ, ਉਸਨੇ ਇਸ ਕਦਮ ਦੀ ਸ਼ਲਾਘਾ ਕੀਤੀ ਹੈ। ਯੂਨਾਈਟਿਡ ਟਰੱਕਰਜ਼ ਐਸੋਸੀਏਸ਼ਨ, ਜੋ ਵੈਨਕੂਵਰ ਦੀ ਬੰਦਰਗਾਹ ਤੇ ਟਰੱਕਰਾਂ ਦੀ ਨੁਮਾਇੰਦਗੀ ਕਰਦੀ ਹੈ, ਉਸਨੇ ਚਿੰਤਾ ਜ਼ਾਹਿਰ ਕੀਤੀ ਹੈ ਕਿ ਜੁਰਮਾਨੇ ਡਰਾਈਵਰਾਂ ਤੇ ਬਹੁਤ ਜ਼ਿਆਦਾ ਕੇਂਦਰਿਤ ਨੇ, ਕਿਉਂਕਿ ਲੋਡਰ ਅਤੇ ਡਿਸਪੈਚਰ ਵੀ ਇਹ ਯਕੀਨੀ ਬਣਾਉਣ ਵਿੱਚ ਭੂਮਿਕਾ ਨਿਭਾਉਂਦੇ ਨੇ ਕਿ ਲੋਡ ਸਹੀ ਆਕਾਰ ਦਾ ਹੈ, ਤਾਂ ਫਿਰ ਇਸ ਦੇ ਵਿੱਚ ਕੇਵਲ ਡਰਾਈਵਰਾਂ ਦੀ ਗਲਤੀ ਨਾ ਕੱਢੀ ਜਾਵੇ।
ਮੈਨੀਟੋਬਾ ਸਰਕਾਰ ਅਗਲੇ ਹਫ਼ਤੇ ਆਪਣਾ ਬਜਟ ਪੇਸ਼ ਕਰਨ ਜਾ ਰਹੀ ਹੈ। ਸਰਕਾਰ ਦਾ ਕਹਿਣਾ ਹੈ ਕਿ ਬਿਨਾਂ ਟੈਕਸ ਬ੍ਰੇਕਾਂ ਤੇ ਟੈਕਸ ਵਾਧੇ ਦੇ ਬਜਟ ਪੇਸ਼ ਕੀਤਾ ਜਾਵੇਗਾ। ਸਰਕਾਰ ਵੱਲੋਂ ਚੋਣਾਂ 'ਚ ਕੀਤੇ ਗਏ ਵਾਅਦੇ ਇਸ ਬਜਟ ਦੇ ਰਾਹੀਂ ਪੂਰੇ ਕੀਤੇ ਜਾਣਗੇ, ਜਿਸ ਵਿੱਚ ਕਿਰਾਏਦਾਰਾਂ ਲਈ ਵੀ ਅਹਿਮ ਐਲਾਨ ਸ਼ਾਮਿਲ ਹੋਣਗੇ।
ਮੈਨੀਟੋਬਾ ਦੀ NDP ਸਰਕਾਰ ਪਿਛਲੇ ਅਕਤੂਬਰ ਦੀਆਂ ਚੋਣਾਂ ਜਿੱਤਣ ਤੋਂ ਬਾਅਦ ਆਪਣੇ ਪਹਿਲੇ ਬਜਟ ਦੇ ਹਿੱਸੇ ਵਜੋਂ ਟੈਕਸ ਬ੍ਰੇਕਾਂ ਅਤੇ ਕੁਝ ਟੈਕਸ ਵਾਧੇ ਪ੍ਰਦਾਨ ਕਰਨ ਲਈ ਤਿਆਰ ਹੈ। ਸਰਕਾਰ ਨੇ ਪਹਿਲਾਂ ਹੀ ਸਖਤ ਸੰਕੇਤ ਭੇਜੇ ਨੇ ਕਿ ਵਿੱਤੀ ਯੋਜਨਾ, ਜੋ ਮੰਗਲਵਾਰ ਨੂੰ ਪੇਸ਼ ਕੀਤੀ ਜਾਵੇਗੀ, ਕੁਝ ਮਹੀਨਿਆਂ ਲਈ ਸੂਬੇ ਦੀ ਈਂਧਨ ਟੈਕਸ ਛੁੱਟੀ ਨੂੰ ਵਧਾ ਸਕਦੀ ਹੈ। ਸਰਕਾਰ ਨੇ 1 ਜਨਵਰੀ ਨੂੰ 14 ਸੈਂਟ ਏ ਲੀਟਰ ਟੈਕਸ ਨੂੰ ਅਸਥਾਈ ਤੌਰ ਤੇ 6 ਮਹੀਨਿਆਂ ਲਈ ਮੁਅੱਤਲ ਕਰ ਦਿੱਤਾ ਸੀ ਅਤੇ ਵਾਰ-ਵਾਰ ਕਿਹਾ ਸੀ ਕਿ ਦਰਵਾਜ਼ੇ ਥੋੜ੍ਹੇ ਸਮੇਂ ਲਈ ਖੁੱਲ੍ਹੇ ਨੇ। ਵਿੱਤ ਮੰਤਰੀ ਐਡਰੀਆਨ ਸਾਲਾ ਨੇ ਬੀਤੇ ਦਿਨੀ ਇੱਕ ਪ੍ਰੀ ਬਜਟ ਸਮਾਗਮ ਵਿੱਚ ਕਿਹਾ ਸੀ ਕਿ ਇਹ ਬਜਟ ਚੋਣਾਂ ਵਿੱਚ ਕੀਤੀਆਂ ਗਈਆਂ ਵਚਨਬੱਧਤਾਵਾਂ ਤੇ ਤਰੱਕੀ ਦਿਖਾਉਣ ਲਈ ਕੀਤਾ ਜਾ ਰਿਹਾ ਹੈ। ਬਜਟ ਤੋਂ NDP ਦੇ ਚੋਣ ਪ੍ਰਚਾਰ ਵਾਅਦਿਆਂ ਨੂੰ ਪੂਰਾ ਕਰਨ ਦੀ ਉਮੀਦ ਹੈ। ਜਣਨ ਇਲਾਜਾਂ ਲਈ ਟੈਕਸ ਕ੍ਰੈਡਿਟ ਨੂੰ ਦੁੱਗਣਾ ਕਰਨਾ, ਮੁਫਤ ਨੁਸਖੇ ਵਾਲੇ ਜਨਮ ਨਿਯੰਤਰਣ, ਇਲੈਕਟ੍ਰਿਕ ਵਾਹਨ ਖਰੀਦਣ ਵਾਲੇ ਲੋਕਾਂ ਲਈ $4000 ਤੱਕ ਦੀ ਛੋਟ ਅਤੇ ਸੁਰੱਖਿਆ ਕੈਮਰੇ ਖਰੀਦਣ ਵਾਲੇ ਲੋਕਾਂ ਲਈ 300 ਤੱਕ ਦੀ ਛੋਟ ਅਤੇ ਘਰ ਜਾਂ ਕਾਰੋਬਾਰ ਵਾਸਤੇ ਵੀ ਅਜਿਹੇ ਹੀ ਵਾਅਦੇ ਪੂਰੇ ਕਰਨ ਦੀ ਉਮੀਦ ਹੈ। NDP ਤੋਂ ਕਿਰਾਏਦਾਰਾਂ ਦੀ ਵੀ ਮਦਦ ਕਰਨ ਲਈ ਇੱਕ ਟੈਕਸ ਕ੍ਰੈਡਿਟ ਵਧਾਉਣ ਦੇ ਮੁਹਿੰਮ ਦੇ ਵਾਅਦੇ ਨੂੰ ਪੂਰਾ ਕਰਨ ਦੀ ਉਮੀਦ ਕੀਤੀ ਜਾ ਰਹੀ ਹੈ, ਪਰ ਉੱਚ ਆਮਦਨੀ ਅਤੇ ਉੱਚ ਮੁੱਲ ਵਾਲੇ ਘਰਾਂ ਵਾਲੇ ਲੋਕਾਂ ਨੂੰ ਪ੍ਰਭਾਵਿਤ ਹੋਣ ਦੀ ਉਮੀਦ ਹੈ। ਸਰਕਾਰ ਪਿਛਲੀ ਪ੍ਰੋਗਰੈਸਿਵ ਕੰਜ਼ਰਵੇਟਿਵ ਸਰਕਾਰ ਦੁਆਰਾ ਕੀਤੀ ਆਮਦਨ ਅਤੇ ਜਾਇਦਾਦ ਟੈਕਸਾਂ ਵਿੱਚ ਕਟੌਤੀ ਨੂੰ ਵੇਖਦੀ ਹੈ। ਆਲੋਚਕਾਂ ਨੇ ਕਿਹਾ ਹੈ ਕਿ ਟੈਕਸ ਵਿੱਚ ਕਟੌਤੀ ਮੁੱਖ ਤੌਰ ਤੇ ਅਮੀਰਾਂ ਦਾ ਪੱਖ ਪੂਰਦੀ ਹੈ, ਜਦਕਿ ਟੋਰੀਜ਼ ਨੇ ਕਿਹਾ ਹੈ ਕਿ ਤਬਦੀਲੀਆਂ ਨੇ ਜੀਵਨ ਦੀ ਵਧਦੀ ਲਾਗਤ ਨਾਲ ਨਜਿੱਠਣ ਵਿੱਚ ਹਰ ਕਿਸੇ ਦੀ ਮਦਦ ਕੀਤੀ ਹੈ। ਇੱਕ ਸਰਕਾਰੀ ਸਰੋਤ ਨੇ ਕੈਨੇਡੀਅਨ ਪ੍ਰੈਸ ਨੂੰ ਦੱਸਿਆ ਹੈ ਕਿ NDP ਦੋ ਟੈਕਸਾਂ ਨੂੰ ਵਧੇਰੇ ਪ੍ਰਗਤੀਸ਼ੀਲ ਬਣਾਉਣ ਲਈ ਤਬਦੀਲੀਆਂ ਤੇ ਨਜ਼ਰ ਰੱਖ ਰਹੀ ਹੈ। ਪ੍ਰਾਪਰਟੀ ਟੈਕਸ ਵਿੱਚ ਤਬਦੀਲੀਆਂ ਲਈ 50% ਛੋਟ ਅਤੇ ਲੰਬੇ ਸਮੇਂ ਤੋਂ ਮੌਜੂਦ $350 ਟੈਕਸ ਕ੍ਰੈਡਿਟ ਦੇ ਸੁਮੇਲ ਤੋਂ ਇੱਕ ਸਿੰਗਲ ਫਲੈਟ ਕ੍ਰੈਡਿਟ ਵਿੱਚ ਤਬਦੀਲ ਹੋਣਗੀਆਂ। ਪਰ ਸਮੁੱਚੇ ਤੌਰ ਤੇ ਸੂਬਾ ਵਧੇਰੇ ਪੈਸੇ ਲਵੇਗਾ, ਅਜਿਹਾ ਵੀ ਸਾਹਮਣੇ ਆਇਆ ਹੈ। ਵਿੱਤ ਮੰਤਰੀ ਦੇ ਦਫ਼ਤਰ ਨੇ ਕਿਹਾ ਹੈ ਕਿ $530 ਮਿਲੀਅਨ ਦਾ ਨਿਪਟਾਰਾ, ਜਿਸ ਲਈ ਹਜੇ ਵੀ ਅਦਾਲਤ ਦੀ ਮਨਜ਼ੂਰੀ ਦੀ ਲੋੜ ਹੈ, ਉਸ ਦਾ ਲੇਖਾ-ਜੋਖਾ ਪਹਿਲਾਂ ਹੀ ਕੀਤਾ ਜਾ ਚੁੱਕਾ ਹੈ ਅਤੇ ਇਸ ਸਾਲ ਦੇ ਬਜਟ ਤੋਂ ਬਾਹਰ ਨਹੀਂ ਆਵੇਗਾ। ਜੇਕਰ ਪਾਣੀ ਦਾ ਪੱਧਰ ਪਿਛਲੇ ਸਾਲ ਦੇ ਸੋਕੇ ਦੀ ਸਥਿਤੀ ਤੋਂ ਸੁਧਰਦਾ ਹੈ ਤਾਂ NDP ਦੇ ਬਜਟ ਵਿੱਚ ਵੀ ਮਦਦ ਕੀਤੀ ਜਾ ਸਕਦੀ ਹੈ। ਬਹੁਤ ਖੁਸ਼ਕ ਗਰਮੀਆਂ ਨੇ ਪਣ ਬਿਜਲੀ ਪੈਦਾ ਕਰਨ ਲਈ ਉਪਲਬਧ ਪਾਣੀ ਦੀ ਮਾਤਰਾ ਨੂੰ ਘਟਾ ਦਿੱਤਾ, ਜਿਸ ਨਾਲ ਕਰਾਊਨ ਦੀ ਮਲਕੀਅਤ ਵਾਲੀ ਮੈਨੀਟੋਬਾ ਹਾਈਡਰੋ ਦੇ ਅਨੁਮਾਨਿਤ ਮੁਨਾਫੇ ਨੂੰ ਹਾਲ ਹੀ ਵਿੱਚ $190 ਮਿਲੀਅਨ ਦੇ ਨੁਕਸਾਨ ਵਿੱਚ ਬਦਲ ਦਿੱਤਾ ਜਾਵੇਗਾ।
ਬ੍ਰੈਂਡਨ ਯੂਨੀਵਰਸਿਟੀ ਨੇ ਫੈਕਲਟੀ ਐਸੋਸੀਏਸ਼ਨ ਦੇ ਨਾਲ ਇੱਕ ਨਵੇਂ ਸਮਝੌਤੇ ਦੀ ਪੁਸ਼ਟੀ ਕੀਤੀ ਹੈ। ਯੂਨੀਵਰਸਿਟੀ ਨੇ ਇੱਕ ਨਿਊਜ਼ ਰਿਲੀਜ਼ ਜਾਰੀ ਕਰਕੇ ਜਾਣਕਾਰੀ ਸਾਂਝੀ ਕੀਤੀ ਹੈ। 95% ਮੈਂਬਰਾਂ ਨੇ ਸਮਝੌਤੇ ਦੇ ਹੱਕ ਵਿੱਚ ਵੋਟ ਪਾਈ ਸੀ। ਹੁਣ ਇਸ ਦੇ ਅਨੁਸਾਰ ਪਾਰਟ ਟਾਈਮ ਅਤੇ ਫੁੱਲ ਟਾਈਮ ਫੈਕਲਟੀ ਦੀ ਉਜਰਤ ਵਿੱਚ ਵਾਧਾ ਕੀਤਾ ਜਾਵੇਗਾ।
ਬ੍ਰੈਂਡਨ ਯੂਨੀਵਰਸਿਟੀ ਅਤੇ ਇਸ ਦੀ ਫੈਕਲਟੀ ਐਸੋਸੀਏਸ਼ਨ ਦੇ ਵਿਚਾਲੇ ਇੱਕ ਨਵੇਂ ਸਮਝੌਤੇ ਦੀ ਪੁਸ਼ਟੀ ਕੀਤੀ ਗਈ ਹੈ। ਦੋਵਾਂ ਧਿਰਾਂ ਵਿਚਾਲੇ ਮਹੀਨਿਆਂ ਦੀ ਸੌਦੇਬਾਜ਼ੀ ਤੋਂ ਬਾਅਦ ਇਹ ਪੁਸ਼ਟੀ ਸਾਹਮਣੇ ਆਈ ਹੈ। ਯੂਨੀਵਰਸਿਟੀ ਤੋਂ ਜਾਰੀ ਕੀਤੀ ਗਈ ਇੱਕ ਨਿਊਜ਼ ਰਿਲੀਜ਼ ਦੇ ਅਨੁਸਾਰ 4 ਸਾਲਾਂ ਦੇ ਸੌਦੇ ਨੂੰ ਯੂਨੀਵਰਸਿਟੀ ਦੇ ਬੋਰਡ ਆਫ ਗਵਰਨਰਜ਼ ਦੁਆਰਾ ਬੁੱਧਵਾਰ ਨੂੰ ਮਨਜ਼ੂਰੀ ਦਿੱਤੀ ਗਈ ਸੀ ਅਤੇ ਵੀਰਵਾਰ ਨੂੰ ਫੈਕਲਟੀ ਐਸੋਸੀਏਸ਼ਨ ਦੁਆਰਾ ਇਸ ਦੀ ਪੁਸ਼ਟੀ ਕੀਤੀ ਗਈ ਹੈ, ਜਿਸ ਵਿੱਚ 95% ਸਮਝੌਤੇ ਦੇ ਹੱਕ ਵਿੱਚ ਵੋਟਾਂ ਪਈਆਂ ਨੇ। ਰਿਲੀਜ਼ ਦੇ ਅਨੁਸਾਰ ਨਵਾਂ ਸਮਝੌਤਾ 1 ਅਪ੍ਰੈਲ 2023 ਤੋਂ 31 ਮਾਰਚ 2027 ਤੱਕ ਪ੍ਰਭਾਵੀ 2.5%, 2.75%, 3% ਅਤੇ 3% ਦੇ ਨਾਲ-ਨਾਲ ਹੋਰ ਵਿਵਸਥਾਵਾਂ ਦੇ ਨਾਲ ਆਮ ਉਜਰਤਾਂ ਦੇਖੇਗੀ। ਫੁੱਲ ਟਾਈਮ ਫੈਕਲਟੀ ਮੈਂਬਰਾਂ ਨੂੰ $1800 ਦੀ ਇੱਕ ਆਮ ਰਕਮ ਅਤੇ ਪਾਰਟ ਟਾਈਮ ਮੈਂਬਰਾਂ ਨੂੰ $900 ਦੀ ਇੱਕ ਆਮ ਰਕਮ ਪ੍ਰਾਪਤ ਹੋਵੇਗੀ। ਰਿਲੀਜ਼ ਵਿੱਚ ਕਿਹਾ ਗਿਆ ਹੈ ਕਿ ਹਾਲੀਆ ਵਾਰਤਾ ਦੇ ਦੌਰ ਵਿੱਚ ਬਰਾਬਰੀ, ਵਿਭਿੰਨਤਾ, ਸ਼ਮੂਲੀਅਤ, ਡੀਕੋਲੋਨਾਈਜੇਸ਼ਨ ਅਤੇ ਮੇਲ ਮਿਲਾਪ ਪ੍ਰਮੁੱਖ ਤਰਜੀਹਾਂ ਨੇ। ਯੂਨੀਵਰਸਿਟੀ ਦੇ ਅਨੁਸਾਰ ਨਵਾਂ ਸਮਝੌਤਾ ਇਹ ਯਕੀਨੀ ਬਣਾਉਣ ਦੀ ਕੋਸ਼ਿਸ਼ ਕਰਦਾ ਹੈ ਕਿ ਇਕੁਇਟੀ ਦੇ ਹੱਕਦਾਰ ਸਮੂਹਾਂ ਦੇ ਮੈਂਬਰਾਂ ਨੂੰ ਮੌਕਿਆਂ ਤੇ ਮਾਨਤਾ ਤੱਕ ਨਿਰਪੱਖ ਅਤੇ ਬਰਾਬਰ ਪਹੁੰਚ ਹੋਵੇ। ਰਿਲੀਜ਼ ਦੇ ਅਨੁਸਾਰ ਫੈਕਲਟੀ ਐਸੋਸੀਏਸ਼ਨ ਬ੍ਰੈਂਡਨ ਅਤੇ ਵਿਨੀਪੈਗ ਵਿੱਚ ਸੰਸਥਾ ਦੇ ਕੈਂਪਸਾਂ ਵਿੱਚ ਲਗਭਗ 250 ਪੂਰੇ ਅਤੇ ਪਾਰਟ ਟਾਈਮ ਸਟਾਫ ਦੀ ਨੁਮਾਇੰਦਗੀ ਕਰਦੀ ਹੈ। ਉਹ ਮਾਰਚ 2023 ਦੇ ਅੰਤ ਤੋਂ ਬਿਨਾਂ ਕਿਸੇ ਇਕਰਾਰਨਾਮੇ ਦੇ ਸਨ ਅਤੇ ਜਨਵਰੀ ਵਿੱਚ ਐਸੋਸੀਏਸ਼ਨ ਦੀ ਮੈਂਬਰਸ਼ਿਪ ਨੇ ਸੌਦੇਬਾਜ਼ੀ ਕਰਨ ਲਈ ਉਹਨਾਂ ਦੀ ਗੱਲਬਾਤ ਕਰਨ ਵਾਲੀ ਟੀਮ ਦੇ ਆਦੇਸ਼ ਦੀ ਪੁਸ਼ਟੀ ਕੀਤੀ ਹੈ। ਯੂਨੀਅਨ ਨੇ ਪਹਿਲਾਂ ਕਿਹਾ ਸੀ ਕਿ ਮੁੱਖ ਮੁੱਦਿਆਂ ਵਿੱਚ ਕੰਮ ਦਾ ਬੋਝ, ਅਕੈਡਮਿਕ ਆਜ਼ਾਦੀ, ਤਨਖਾਹਾਂ ਅਤੇ ਲਾਭਾਂ ਦੇ ਨਾਲ-ਨਾਲ ਇਕੁਇਟੀ, ਵਿਭਿੰਨਤਾ ਅਤੇ ਸ਼ਮੂਲੀਅਤ ਸ਼ਾਮਿਲ ਹੈ। ਇਸ ਦੇ ਮੈਂਬਰਾਂ ਨੇ ਪਿਛਲੇ ਮਹੀਨੇ ਹੜਤਾਲ ਦੇ ਆਦੇਸ਼ ਵਿੱਚ ਇੱਕ ਵੋਟ ਦਿੱਤੀ ਸੀ, ਪਰ ਗੱਲਬਾਤ ਜਾਰੀ ਰਹੀ ਅਤੇ ਹੜਤਾਲ ਟਾਲ ਦਿੱਤੀ ਗਈ, ਜਿਸ ਤੋਂ ਬਾਅਦ ਆਪਸੀ ਸਮਝੌਤਾ ਹੋ ਗਿਆ ਹੈ।
ਫੈਡਰਲ ਸਰਕਾਰ ਨੇ ਅੰਤਰਰਾਸ਼ਟਰੀ ਵਿਦਿਆਰਥੀਆਂ ਤੇ 3 ਸਾਲ ਦੀ ਵੀਜ਼ਾ ਕੈਪ ਲਾਗੂ ਕੀਤੀ ਹੈ। ਵਿਦਿਆਰਥੀ ਧੋਖਾਧੜੀਆਂ ਦਾ ਸ਼ਿਕਾਰ ਹੋ ਰਹੇ ਸਨ, ਜਿਸ ਤੋਂ ਬਾਅਦ ਸਰਕਾਰ ਨੇ ਫੈਸਲਾ ਲਿਆ ਹੈ ਤੇ ਹੁਣ ਨਿਊ ਫਾਊਂਡਲੈਂਡ ਅਤੇ ਲੈਬਰਾਡੋਰ ਦੇ ਇਮੀਗ੍ਰੇਸ਼ਨ ਮੰਤਰੀ ਨੇ ਅੰਤਰਰਾਸ਼ਟਰੀ ਵਿਦਿਆਰਥੀ ਕੈਪ ਦੇ ਪ੍ਰਭਾਵ ਬਾਰੇ ਆਟਵਾ ਤੋਂ ਸਪਸ਼ਟਤਾ ਦੀ ਮੰਗ ਕੀਤੀ ਹੈ।
ਨਿਊ ਫਾਊਂਡਲੈਂਡ ਅਤੇ ਲੈਬਰਾਡੋਰ ਦਾ ਕਹਿਣਾ ਹੈ ਕਿ ਉਸ ਨੂੰ ਅੰਤਰਰਾਸ਼ਟਰੀ ਵਿਦਿਆਰਥੀਆਂ ਤੇ ਨਵੀਂ ਕੈਪ ਦੇ ਸੰਭਾਵੀ ਪ੍ਰਭਾਵਾਂ ਬਾਰੇ ਆਟਵਾ ਤੋਂ ਮਿਲੇ ਜੁਲੇ ਸੰਦੇਸ਼ ਮਿਲ ਰਹੇ ਨੇ। ਇਮੀਗ੍ਰੇਸ਼ਨ ਮੰਤਰੀ ਗੈਰੀ ਬਾਇਰਨ ਦਾ ਕਹਿਣਾ ਹੈ ਕਿ ਇਹ ਅਸਵੀਕਾਰਨਯੋਗ ਹੈ ਅਤੇ ਸੂਬੇ ਨੂੰ ਜਵਾਬਾਂ ਦੀ ਲੋੜ ਹੈ। ਦੱਸ ਦਈਏ ਕਿ ਜਨਵਰੀ ਵਿੱਚ ਫੈਡਰਲ ਸਰਕਾਰ ਨੇ ਰਿਹਾਇਸ਼ ਅਤੇ ਸਿਹਤ ਦੇਖਭਾਲ ਤੇ ਦਬਾਅ ਅਤੇ ਵਿਦਿਆਰਥੀਆਂ ਨੂੰ ਮਾੜੇ ਅਨਸਰਾਂ ਤੋਂ ਬਚਾਉਣ ਦੀ ਲੋੜ ਦਾ ਹਵਾਲਾ ਦਿੰਦਿਆਂ ਹੋਇਆਂ ਨਵੇਂ ਅੰਤਰਰਾਸ਼ਟਰੀ ਵਿਦਿਆਰਥੀ ਪਰਮਿਟਾਂ ਤੇ ਕੈਪ ਲਗਾ ਦਿੱਤੀ ਸੀ। ਉਸ ਸਮੇਂ ਫੈਡਰਲ ਅਧਿਕਾਰੀਆਂ ਨੇ ਇਹ ਜਾਣਕਾਰੀ ਸਾਂਝੀ ਕੀਤੀ ਸੀ ਕਿ ਕੈਪ ਦੇ ਨਤੀਜੇ ਵਜੋਂ ਇਸ ਸਾਲ ਲਗਭਗ 3,60,000 ਪ੍ਰਵਾਨਿਤ ਅਧਿਐਨ ਪਰਮਿਟ ਹੋਣ ਦੀ ਉਮੀਦ ਹੈ, ਜੋ 2023 ਦੇ ਨਾਲੋਂ 35% ਘੱਟ ਹੈ।
ਆਟਵਾ ਤੋਂ ਬਾਹਰ ਸ਼ੁਰੂਆਤੀ ਸੰਕੇਤ ਇਹ ਵੀ ਦਿੱਤੇ ਗਏ ਸਨ ਕਿ ਹਰ ਪ੍ਰੋਵਿੰਸ ਦੇ ਵਿੱਚ ਆਬਾਦੀ ਦੇ ਹਿਸਾਬ ਨਾਲ ਵਿਦਿਆਰਥੀ ਪਰਮਿਟ ਪ੍ਰੋਵਿੰਸਾਂ ਨੂੰ ਜਾਰੀ ਕੀਤੇ ਜਾਣਗੇ। ਪਿਛਲੇ ਮਹੀਨੇ ਬਾਇਰਨ ਨੇ ਇੱਕ ਮੀਡੀਆ ਰਿਲੀਜ਼ ਨੂੰ ਇਹ ਜਾਣਕਾਰੀ ਦਿੱਤੀ ਕਿ ਇਹ ਨਿਊਫਾਊਂਡਲੈਂਡ ਅਤੇ ਲੈਬਰਾਡੋਰ ਲਈ ਚੰਗੀ ਖਬਰ ਹੋਵੇਗੀ। ਇੱਕ ਪ੍ਰਾਂਤ ਲਈ ਇੱਕ ਸੰਭਾਵੀ ਵੱਡਾ ਵਾਧਾ ਹੈ, ਜਿਸ ਵਿੱਚ ਅੰਤਰਰਾਸ਼ਟਰੀ ਪੋਸਟ ਸੈਕੰਡਰੀ ਵਿਦਿਆਰਥੀਆਂ ਲਈ ਲਗਭਗ 3000 ਪਰਮਿਟ ਸਨ, ਜੋ 2023 ਵਿੱਚ ਲਾਗੂ ਹੋਣੇ ਸਨ। ਪਰ ਬਾਇਰਨ ਦਾ ਕਹਿਣਾ ਹੈ ਕਿ ਆਟਵਾ ਵੱਲੋਂ ਜਾਰੀ ਕੀਤੇ ਗਏ ਸੰਕੇਤ ਬੁਰੇ ਹਨ ਅਤੇ ਅਜਿਹਾ ਲੱਗਦਾ ਹੈ ਕਿ ਨਿਊ ਫਾਊਂਡਲੈਂਡ ਅਤੇ ਲੈਬਰਾਡੋਰ ਦੇ ਵਿੱਚ ਸੰਖਿਆ ਜਿਉਂ ਦੀ ਤਿਉਂ ਹੀ ਰਹੇਗੀ ਜਾਂ ਫਿਰ ਜਾਰੀ ਕੀਤੇ ਗਏ ਪਰਮਿਟਾਂ ਦੇ ਵਿੱਚ ਕਮੀ ਕੀਤੀ ਜਾਵੇਗੀ। ਇੱਕ ਈਮੇਲ ਦੇ ਰਾਹੀਂ ਜਾਰੀ ਕੀਤੇ ਗਏ ਬਿਆਨ ਦੇ ਵਿੱਚ ਇਮੀਗ੍ਰੇਸ਼ਨ, ਰਿਫਿਊਜ਼ੀਜ਼ ਅਤੇ ਸਿਟੀਜ਼ਨਸ਼ਿਪ ਕੈਨੇਡਾ ਨੇ ਇਸ ਗੱਲ ਤੇ ਜ਼ੋਰ ਦਿੱਤਾ ਹੈ ਕਿ ਵੰਡ ਹਰੇਕ ਸੂਬੇ ਅਤੇ ਖੇਤਰ ਦੀ ਆਬਾਦੀ ਹਿੱਸੇ ਦੇ ਨਾਲ-ਨਾਲ ਪਿਛਲੇ ਅਧਿਐਨ ਪਰਮਿਟ ਅਰਜ਼ੀਆਂ ਤੇ ਪ੍ਰਵਾਨਗੀ ਦਰਾਂ ਨੂੰ ਧਿਆਨ ਵਿੱਚ ਰੱਖਦੀ ਹੈ। IRCC ਦੇ ਬੁਲਾਰੇ ਨੇ ਸਲਾਹ ਦਿੱਤੀ ਕਿ ਵਿਅਕਤੀਗਤ ਸੂਬਾਈ ਅਤੇ ਖੇਤਰੀ ਵੰਡ ਸਥਾਪਿਤ ਕੀਤੀ ਜਾ ਰਹੀ ਹੈ ਅਤੇ ਪ੍ਰਾਂਤਾਂ ਤੇ ਪ੍ਰਦੇਸ਼ਾਂ ਦੇ ਨਾਲ ਗੱਲਬਾਤ ਜਾਰੀ ਹੈ। ਬਾਕੀ ਜਾਣਕਾਰੀ ਦਾ ਐਲਾਨ ਸਮਾਂ ਆਉਣ ਤੇ ਦੇ ਦਿੱਤਾ ਜਾਵੇਗਾ। ਕੈਪ ਨੂੰ ਲਾਗੂ ਕਰਨ ਬਾਰੇ ਚਿੰਤਾਵਾਂ ਨਿਊਫਾਊਂਡਲੈਂਡ ਤੇ ਲੈਬਰਾਡੋਰ ਤੋਂ ਪਰੇ ਨੇ। ਪ੍ਰੀਮੀਅਰ ਐਂਡਰਿਊ ਫਿਊਰੀ ਨੇ ਕੌਂਸਲ ਆਫ ਐਟਲਾਂਟਿਕ ਪ੍ਰੀਮੀਅਰਸ ਦੇ ਚੇਅਰ ਦੇ ਵਜੋਂ ਆਪਣੀ ਭੂਮਿਕਾ ਨਿਭਾਉਂਦਿਆਂ ਹੋਇਆਂ ਬੁੱਧਵਾਰ ਨੂੰ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੂੰ ਇੱਕ ਪੱਤਰ ਲਿਖਿਆ ਹੈ ਤੇ ਉਹਨਾਂ ਨੇ ਪੱਤਰ ਵਿੱਚ ਇਹ ਗੱਲ ਲਿਖੀ ਹੈ ਕਿ ਐਟਲਾਂਟਿਕ ਪ੍ਰਾਂਤਾਂ ਲਈ ਪਛਾਣੀਆਂ ਗਈਆਂ ਅਲਾਟਮੈਂਟਾਂ Immigration, Refugees and Citizenship Canada ਦੁਆਰਾ ਸ਼ੁਰੂਆਤੀ ਘੋਸ਼ਿਤ ਕੀਤੀ ਗਈ ਕੈਪ ਅਤੇ ਜਨਸੰਖਿਆ ਦੁਆਰਾ ਵਜ਼ਨਦਾਰ ਵਚਨਬੱਧਤਾ ਤੋਂ ਮਹੱਤਵਪੂਰਨ ਤੌਰ ਤੇ ਵੱਖ ਹੋ ਗਈਆਂ ਨੇ। ਉਹਨਾਂ ਕਿਹਾ ਹੈ ਕਿ ਇਹ ਅਸੰਤੁਲਿਤ ਪਹੁੰਚ ਸਾਡੇ ਖੇਤਰ ਲਈ ਖਾਸ ਚੁਣੌਤੀਆਂ ਪੈਦਾ ਕਰਦੀ ਹੈ, ਖਾਸ ਤੌਰ ਤੇ ਦੂਜੇ ਅਧਿਕਾਰ ਖੇਤਰਾਂ ਦੇ ਮੁਕਾਬਲੇ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਘੱਟ ਸੰਖਿਆ ਨੂੰ ਵੇਖਦੇ ਹੋਏ ਚੁਣੌਤੀਆਂ ਵੱਧ ਪੈਦਾ ਹੋ ਰਹੀਆਂ ਨੇ।
ਪਿਛਲੇ ਸਾਲ ਮੈਨੀਟੋਬਾ ਨਿਰਧਾਰਿਤ ਕੀਤੇ ਟੀਚੇ ਅਨੁਸਾਰ ਪ੍ਰਵਾਸੀਆਂ ਨੂੰ ਸੱਦਾ ਦੇਣ ਵਿੱਚ ਨਾਕਾਮਯਾਬ ਰਿਹਾ ਸੀ ਤੇ ਹੁਣ ਹੁਨਰਮੰਦ ਪ੍ਰਵਾਸੀਆਂ ਨੂੰ ਲੈ ਕੇ ਫੈਡਰਲ ਸਰਕਾਰ ਨੇ ਅਹਿਮ ਫੈਸਲਾ ਲਿਆ ਹੈ। ਦਰਅਸਲ ਸਰਕਾਰ ਨੇ ਮੈਨੀਟੋਬਾ ਨੂੰ ਵੱਧ ਤੋਂ ਵੱਧ ਹੁਨਰਮੰਦ ਪ੍ਰਵਾਸੀਆਂ ਨੂੰ ਬੁਲਾਉਣ ਦਾ ਦੂਜਾ ਮੌਕਾ ਦਿੱਤਾ ਹੈ। ਇਮੀਗ੍ਰੇਸ਼ਨ ਮੰਤਰੀ ਨੇ ਕਿਹਾ ਹੈ ਕਿ ਪਿਛਲੇ ਸਾਲ 2000 ਦੀ ਸ਼ਰਮਨਾਕ ਗਿਰਾਵਟ ਤੋਂ ਬਾਅਦ ਨਾਮਜ਼ਦਗੀਆਂ ਦੀ ਪ੍ਰਕਿਰਿਆ ਲਈ ਸੂਬਾ ਸਖਤ ਮਿਹਨਤ ਕਰੇਗਾ।
ਮੈਨੀਟੋਬਾ ਪਿਛਲੇ ਸਾਲ ਹਜ਼ਾਰਾਂ ਸੰਭਾਵੀ ਨਵੇਂ ਆਏ ਲੋਕਾਂ ਦਾ ਸਵਾਗਤ ਕਰਨ ਵਿੱਚ ਅਸਫਲ ਰਿਹਾ ਹੈ, ਪਰ ਫੈਡਰਲ ਸਰਕਾਰ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਰਾਹੀਂ ਪ੍ਰੋਵਿੰਸ ਨੂੰ ਉਨੀ ਗਿਣਤੀ ਵਿੱਚ ਹੁਨਰਮੰਦ ਪ੍ਰਵਾਸੀਆਂ ਨੂੰ ਮਨਜ਼ੂਰੀ ਦੇਣ ਦਾ ਇੱਕ ਹੋਰ ਮੌਕਾ ਦੇ ਰਿਹਾ ਹੈ। ਪ੍ਰੋਵਿੰਸ ਇੱਕ ਸਾਲ ਵਿੱਚ 9500 ਨਾਮਜ਼ਦਗੀਆਂ ਜਾਰੀ ਕਰਨ ਦੇ ਯੋਗ ਹੋਵੇਗਾ। ਜੇਕਰ ਪ੍ਰੋਵਿੰਸ ਇਹ ਟੀਚਾ ਹਾਸਲ ਕਰ ਲੈਂਦਾ ਹੈ ਤਾਂ ਇਹ ਇੱਕ ਰਿਕਾਰਡ ਸੰਖਿਆ ਹੋਵੇਗੀ। ਮੈਨੀਟੋਬਾ ਦੀ ਪਿਛਲੀ ਪੀਸੀ ਸਰਕਾਰ ਨੇ ਲੇਬਰ ਦੀ ਘਾਟ ਨੂੰ ਪੂਰਾ ਕਰਨ ਲਈ 2022 ਵਿੱਚ ਪ੍ਰੋਵਿੰਸ ਦੀ ਅਲਾਟਮੈਂਟ 6325 ਨਾਮਜ਼ਦਗੀਆਂ ਤੋਂ ਵਧਾ ਕੇ 2023 ਵਿੱਚ 9500 ਨਾਮਜ਼ਦ ਕਰਨ ਲਈ ਆਟਵਾ ਨੂੰ ਸਫਲਤਾਪੂਰਵਕ ਲੌਬਿੰਗ ਕੀਤੀ, ਪਰ ਪ੍ਰਾਂਤ ਸਮੇਂ ਵਿੱਚ ਲਗਭਗ 2000 ਅਰਜ਼ੀਆਂ ਦੀ ਪ੍ਰਕਿਰਿਆ ਕਰਨ ਵਿੱਚ ਅਸਫਲ ਰਿਹਾ। ਮੌਜੂਦਾ NDP ਇਮੀਗ੍ਰੇਸ਼ਨ ਮੰਤਰੀ ਨੇ ਪਿਛਲੇ ਸਾਲ ਕਾਗਜ਼ੀ ਕਾਰਵਾਈ ਨਾਲ ਨਜਿੱਠਣ ਲਈ ਲੋੜੀਂਦੇ ਸਟਾਫ ਦੀ ਭਰਤੀ ਨਾ ਕਰਨ ਲਈ ਟੋਰਿਸ ਤੇ ਦੋਸ਼ ਲਗਾਇਆ ਹੈ। ਇਸ ਦੇ ਨਾਲ ਉਹਨਾਂ ਨੇ ਇੱਕ ਇੰਟਰਵਿਊ ਵਿੱਚ ਕਿਹਾ ਹੈ ਕਿ ਸੂਬਾ 2024 ਵਿੱਚ ਵੱਧ ਤੋਂ ਵੱਧ ਨਾਮਜ਼ਦਗੀਆਂ ਦੀ ਪ੍ਰਕਿਰਿਆ ਕਰਨ ਦੀ ਕੋਸ਼ਿਸ਼ ਕਰੇਗਾ। ਮੌਜੂਦਾ NDP ਇਮੀਗ੍ਰੇਸ਼ਨ ਮੰਤਰੀ ਨੇ ਕਿਹਾ ਕਿ ਬਹੁਤ ਸਾਰੇ ਨਵੇਂ ਆਉਣ ਵਾਲੇ ਪਰਿਵਾਰਾਂ ਲਈ ਇਸ ਦਾ ਬਹੁਤ ਮਤਲਬ ਹੈ। ਇਹ ਸਾਡੇ ਸੂਬੇ ਲਈ ਆਰਥਿਕ ਤੌਰ ਤੇ ਬਹੁਤ ਮਾਇਨੇ ਰੱਖਦਾ ਹੈ। ਉਹਨਾਂ ਕਿਹਾ ਕਿ ਸਾਡੀ ਇਮੀਗ੍ਰੇਸ਼ਨ ਟੀਮ ਸੱਚਮੁੱਚ ਕੰਮ ਕਰਨ ਜਾ ਰਹੀ ਹੈ, ਇਹ ਯਕੀਨੀ ਬਣਾਉਣ ਲਈ ਕਿ ਅਸੀਂ ਸੰਘੀ ਅਲਾਟਮੈਂਟ ਨੂੰ ਪੂਰਾ ਕਰਦੇ ਹਾਂ। ਦੱਸ ਦਈਏ ਕਿ ਹਰੇਕ ਨਾਮਜ਼ਦਗੀ ਸਲੋਟ ਇੱਕ ਪਰਿਵਾਰਕ ਯੂਨਿਟ ਨੂੰ ਦਰਸਾਉਂਦਾ ਹੈ, ਕਿਉਂਕਿ ਚੁਣੇ ਹੋਏ ਬਿਨੈਕਾਰ ਆਪਣੇ ਜੀਵਨ ਸਾਥੀ ਅਤੇ ਕਿਸੇ ਵੀ ਆਸ਼ਰਿਤ ਨੂੰ ਲਿਆ ਸਕਦੇ ਨੇ। 1998 ਤੋਂ ਮੈਨੀਟੋਬਾ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਨੇ ਕਿਰਤ ਦੇ ਪਾੜੇ ਨੂੰ ਭਰਨ ਲਈ ਹੁਨਰਮੰਦ ਕਾਮਿਆਂ ਨੂੰ ਸੂਬੇ ਵਿੱਚ ਲਿਆਂਦਾ ਹੈ। ਪ੍ਰੋਗਰਾਮ ਨੇ ਮੈਨੀਟੋਬਾ ਦੀ ਆਬਾਦੀ ਵਿੱਚ ਬਹੁਤ ਯੋਗਦਾਨ ਪਾਇਆ ਹੈ, ਜਿਸ ਨਾਲ 1,85,000 ਤੋਂ ਵੱਧ ਲੋਕ ਸ਼ਾਮਿਲ ਹੋਏ ਨੇ। ਪ੍ਰੋਵਿੰਸ ਨੇ ਨਿਯਮਿਤ ਤੌਰ ਤੇ ਆਟਵਾ ਨੇ ਜਿੰਨੀਆਂ ਵੀ ਨਾਮਜ਼ਦਗੀਆਂ ਸਵੀਕਾਰ ਕੀਤੀਆਂ, ਪਰ ਇਹ ਅਭਿਆਸ ਪਿਛਲੇ ਸਾਲ ਖਤਮ ਹੋ ਗਿਆ ਸੀ। ਇਮੀਗ੍ਰੇਸ਼ਨ NDP ਮੰਤਰੀ ਨੇ ਪਹਿਲਾਂ ਹੀ ਕਿਹਾ ਸੀ ਕਿ ਸਰਕਾਰ ਪ੍ਰੋਸੈਸਿੰਗ ਦੇ ਸਮੇਂ ਨੂੰ ਤੇਜ਼ ਕਰਨ ਲਈ ਸਟਾਫ ਦਾ ਵਿਸਥਾਰ ਕਰੇਗੀ, ਪਰ ਇਸ ਹਫ਼ਤੇ ਉਹਨਾਂ ਕਿਹਾ ਕਿ ਉਹ 2 ਅਪ੍ਰੈਲ ਨੂੰ ਬਜਟ ਜਾਰੀ ਹੋਣ ਤੱਕ ਅਪਡੇਟ ਪ੍ਰਦਾਨ ਨਹੀਂ ਕਰ ਸਕਦੇ। ਉਹਨਾਂ ਕਿਹਾ ਕਿ ਇਹ ਯਕੀਨੀ ਬਣਾਉਣਾ ਇੱਕ ਤਰਜੀਹ ਹੈ ਕਿ ਸੂਬਾਈ ਨਾਮਜ਼ਦ ਪ੍ਰੋਗਰਾਮ ਪੂਰੀ ਸਮਰੱਥਾ ਨਾਲ ਚੱਲ ਰਿਹਾ ਹੈ ਅਤੇ ਇਸ ਦਾ ਹਿੱਸਾ ਸਾਡੇ ਟੀਚਿਆਂ ਨੂੰ ਪੂਰਾ ਕਰਨ ਦੇ ਯੋਗ ਹੋਣਾ ਹੈ। ਉਹਨਾਂ ਦਾ ਟੀਚਾ ਇੱਕ ਹੁਨਰਮੰਦ ਪ੍ਰਵਾਸੀ ਦੁਆਰਾ ਅਰਜ਼ੀ ਦੇਣ ਲਈ ਉਹਨਾਂ ਦੇ ਸੱਦਾ ਪੱਤਰ ਪ੍ਰਾਪਤ ਕਰਨ ਅਤੇ ਫਿਰ ਉਹਨਾਂ ਦੇ ਨਾਮਜ਼ਦਗੀ ਸਰਟੀਫਿਕੇਟ ਪ੍ਰਾਪਤ ਕਰਨ ਦੇ ਵਿਚਾਲੇ ਦੇ ਸਮੇਂ ਨੂੰ ਘਟਾਉਣਾ ਵੀ ਏ, ਜੋ ਹੁਣ ਸਿਫਾਰਿਸ਼ ਕੀਤੇ 6 ਮਹੀਨਿਆਂ ਤੋਂ ਵੱਧ ਗਿਆ ਹੈ। ਉਹ ਸੂਬੇ ਲਈ ਪਤਝੜ ਵਿੱਚ ਟੀਚੇ ਦੀ ਸਮਾਂ ਸੀਮਾ ਤੇ ਵਾਪਸ ਜਾਣ ਦੀ ਯੋਜਨਾ ਬਣਾ ਰਹੀ ਹੈ। ਓਟਵਾ ਦੁਬਾਰਾ ਮੈਨੀਟੋਬਾ ਨੂੰ 2023 ਵਿੱਚ ਪੇਸ਼ ਕੀਤੀਆਂ ਗਈਆਂ ਨਾਮਜ਼ਦਗੀਆਂ ਦੇ ਰਿਹਾ ਹੈ। ਇਹ ਉਹ ਵਾਧਾ ਨਹੀਂ ਹੈ ਜਿਸ ਦੀ ਵਿਭਾਗ ਨੂੰ ਉਮੀਦ ਸੀ। ਟੋਰਿਸ ਨੇ 2022 ਵਿੱਚ ਇੱਕ ਇਮੀਗ੍ਰੇਸ਼ਨ ਸਲਾਹਕਾਰ ਕੌਂਸਲ ਤੇ ਨਿਸ਼ਾਨਾ ਕੱਸਿਆ, ਜਿਸ ਨੇ ਨਵੇਂ ਆਉਣ ਵਾਲਿਆਂ ਲਈ ਅਰਜ਼ੀ ਅਤੇ ਮੁੜ ਵਸੇਬੇ ਦੀ ਪ੍ਰਕਿਰਿਆ ਵਿੱਚ ਸੁਧਾਰ ਕਰਨ ਦੇ ਤਰੀਕੇ ਨੂੰ ਦੇਖਿਆ। ਜੁਲਾਈ 2023 ਦੇ ਇੱਕ ਅਪਡੇਟ ਵਿੱਚ ਕੌਂਸਲ ਨੇ ਕਿਹਾ ਸੀ ਕਿ ਮੈਨੀਟੋਬਾ 2024 ਵਿੱਚ 9880 ਨਾਮਜ਼ਦਗੀਆਂ ਦੇ ਵਾਧੇ ਲਈ ਲਾਈਨ ਦੇ ਵਿੱਚ ਸੀ। ਪ੍ਰੋਵਿੰਸ ਨੇ ਕਿਹਾ ਕਿ ਆਟਵਾ ਨੇ ਦੇਸ਼ ਭਰ ਵਿੱਚ ਅਸਥਾਈ ਨਿਵਾਸੀਆਂ ਦੀ ਗਿਣਤੀ ਤੇ ਲਗਾਮ ਲਗਾਉਣ ਦੀ ਆਪਣੀ ਯੋਜਨਾ ਦੇ ਹਿੱਸੇ ਵਜੋਂ ਅਲਾਟਮੈਂਟ ਨੂੰ ਵਾਪਸ ਲਿਆ ਹੈ, ਪਰ ਫੈਡਰਲ ਸਰਕਾਰ ਨੇ ਇਸ ਜਾਣਕਾਰੀ ਦੀ ਪੁਸ਼ਟੀ ਨਹੀਂ ਕੀਤੀ। ਦੱਸ ਦਈਏ ਕਿ ਬੀਤੇ ਸਾਲ ਮੈਨੀਟੋਬਾ ਨੇ ਸੂਬਾਈ ਨਾਮਜ਼ਦ ਪ੍ਰੋਗਰਾਮ ਰਾਹੀਂ ਉਪਲਬਧ 9500 ਨਾਮਜ਼ਦਗੀਆਂ ਵਿੱਚੋਂ 7348 ਜਾਰੀ ਕੀਤੇ ਸਨ। ਇਕੱਲਾ ਦਸੰਬਰ ਵਿੱਚ ਲਗਭਗ 1000 ਨਾਮਜ਼ਦਗੀਆਂ ਦੀ ਪ੍ਰਕਿਰਿਆ ਕੀਤੀ ਗਈ ਸੀ। ਵੇਖਣਾ ਹੋਵੇਗਾ ਕਿ ਪ੍ਰੋਵਿੰਸ ਨੂੰ ਹੁਣ ਇਸ ਸਾਲ ਦੀਆਂ ਨਾਮਜ਼ਦਗੀਆਂ ਤੋਂ ਕੀ ਫਾਇਦਾ ਮਿਲਦਾ ਹੈ।
ਕਾਰਬਨ ਟੈਕਸ ਵਾਧੇ ਤੋਂ ਬਾਅਦ ਪ੍ਰੀਮੀਅਰਾਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਸੀ। ਇਸੇ ਵਿਚਾਲੇ ਹੁਣ ਨਿਊ ਬ੍ਰੰਜ਼ਵਿਕ ਵਿੱਚ 1 ਅਪ੍ਰੈਲ ਤੋਂ ਸ਼ਰਾਬ ਮਹਿੰਗੀ ਹੋਣ ਜਾ ਰਹੀ ਹੈ। ਪ੍ਰਾਂਤ ਬੀਅਰ, ਵਾਈਨ ਅਤੇ ਸਪਿਰਿਟ ਲਈ 1 ਅਪ੍ਰੈਲ ਤੋਂ ਟੈਕਸ ਵਿੱਚ ਵਾਧਾ ਕਰਨ ਜਾ ਰਹੀ ਹੈ। ਸੋਮਵਾਰ ਤੋਂ 24 ਕੈਨ ਵਾਲੀ ਬੀਅਰ ਦੇ ਬਾਕਸ ਦੀ ਕੀਮਤ $2 ਹੋਰ ਵਧਾ ਦਿੱਤੀ ਜਾਵੇਗੀ।
ਨਿਊ ਬ੍ਰੰਜ਼ਵਿਕ ਸਰਕਾਰ ਨੇ 1 ਅਪ੍ਰੈਲ ਨੂੰ ਗੈਸੋਲੀਨ ਕਾਰਬਨ ਚਾਰਜਿਸ ਦੇ ਵਿੱਚ 3.1 ਸੈਂਟ ਵਾਧੇ ਦਾ ਵਿਰੋਧ ਕਰਨ ਦੀ ਆਪਣੀ ਮੁਹਿੰਮ ਵਿੱਚ ਚਾਰੇ ਪਾਸਿਓਂ ਖਪਤਕਾਰਾਂ ਨੂੰ ਘੇਰਨ ਵਾਲੀ ਲਾਗਤ ਦੀਆਂ ਮੁਸੀਬਤਾਂ ਦਾ ਹਵਾਲਾ ਦਿੱਤਾ ਹੈ, ਪਰ ਇਹ ਸੂਬੇ ਦੇ ਸ਼ਰਾਬ ਨਿਗਮ ਨੂੰ ਅੱਗੇ ਵਧਣ ਤੋਂ ਨਹੀਂ ਰੋਕ ਰਿਹਾ, ਹਾਲਾਂਕਿ ਕੀਮਤਾਂ ਦੇ ਵਿੱਚ ਵਾਧਾ ਆਵੇਗਾ। ਬੀਅਰ, ਵਾਈਨ, ਸ਼ਰਾਬ ਅਤੇ ਕੂਲਰਾਂ ਦੇ ਖਰਚੇ 1 ਅਪ੍ਰੈਲ ਨੂੰ ਵਧਣ ਲਈ ਤਿਆਰ ਨੇ ਅਤੇ ਹਾਲਾਂਕਿ ਇਹਨਾਂ ਵਿੱਚੋਂ ਕੁਝ ਫੈਡਰਲ ਐਕਸਾਈਜ਼ ਟੈਕਸਾਂ ਵਿੱਚ ਵਾਧਾ ਸ਼ਾਮਿਲ ਹੈ, ਪਰ ਜ਼ਿਆਦਾਤਰ ਤਬਦੀਲੀ ਪ੍ਰਾਂਤ ਦੁਆਰਾ ਲਗਾਏ ਜਾ ਰਹੇ ਕੀਮਤਾਂ ਵਿੱਚ ਵਾਧੇ ਤੋਂ ਆਉਂਦੀ ਹੈ। ਘਰੇਲੂ ਬੀਅਰ ਦੇ 24 ਡੱਬਿਆਂ ਦਾ ਕੇਸ, ਜੋ ਮੌਜੂਦਾ ਸਮੇਂ ਵਿੱਚ $43.99 ਵਿੱਚ ਵਿਕ ਰਿਹਾ ਹੈ, ਸੋਮਵਾਰ ਨੂੰ $2 ਦੇ ਵਾਧੇ ਤੋਂ ਬਾਅਦ $45.99 ਤੱਕ ਛਾਲ ਮਾਰ ਸਕਦਾ ਹੈ ਅਤੇ ਇਹ 4.5% ਦਾ ਵਾਧਾ ਦੱਸਿਆ ਜਾਂਦਾ ਹੈ। ਇਹ ਸੂਬਾਈ ਖਰਚਿਆਂ ਦੇ ਵਿੱਚ $1.68 ਵਾਧੇ, ਸੰਘੀ ਆਬਕਾਰੀ ਟੈਕਸਾਂ ਵਿੱਚ 6 ਸੈਂਟ ਦੇ ਵਾਧੇ ਅਤੇ 26 ਸੈਂਟ ਦੇ HST ਵਾਧੇ ਦੇ ਨਾਲ ਬਣਾਇਆ ਗਿਆ ਹੈ। ਐਲਕੋਹਲ NB ਸ਼ਰਾਬ NBL ਇਹ ਘੋਸ਼ਣਾ ਕਰ ਰਹੀ ਹੈ ਕਿ ਇਸ ਦੀ ਵੈਬਸਾਈਟ ਤੇ ਗਾਹਕਾਂ ਨੂੰ ਇੱਕ ਖੁੱਲ੍ਹੇ ਪੱਤਰ ਵਿੱਚ ਵਾਧਾ ਕੀਤਾ ਜਾ ਰਿਹਾ ਹੈ, ਪਰ ਉਹਨਾਂ ਨੇ ਇਸ ਸੰਬੰਧੀ ਬਹੁਤ ਜ਼ਿਆਦਾ ਵੇਰਵੇ ਨਾਲ ਸਾਂਝੇ ਨਹੀਂ ਕੀਤੇ। ਪੱਤਰ ਦੇ ਅਨੁਸਾਰ ਔਸਤ ਕੀਮਤ ਵਿਵਸਥਾ 75 ਸੈਂਟ ਹੈ, ਪਰ ਇਹ ਸਪਸ਼ਟ ਨਹੀਂ ਹੈ ਕਿ ਇਹ ਵਿਅਕਤੀਗਤ ਉਤਪਾਦਾਂ ਵਿੱਚੋਂ ਕਿਵੇਂ ਗਿਣਿਆ ਜਾਂ ਵੰਡਿਆ ਜਾਂਦਾ ਹੈ। ਇੱਕ ਈਮੇਲ ਦੇ ਵਿੱਚ NB ਸ਼ਰਾਬ ਦੇ ਬੁਲਾਰੇ ਨੇ ਕਿਹਾ ਹੈ ਕਿ ਇਹ ਵਾਧੇ ਆਉਣ ਵਾਲੇ ਸਾਲ ਵਿੱਚ ਵਾਧੂ $12.3 ਮਿਲੀਅਨ ਦੀ ਆਮਦਨ ਪੈਦਾ ਕਰਨ ਲਈ ਤਿਆਰ ਨੇ। ਉਹਨਾਂ ਕਿਹਾ ਕਿ 1 ਅਪ੍ਰੈਲ ਲਈ ਭਾਰਬੱਧ ਔਸਤ ਕੀਮਤ ਵਾਧਾ 2.8% ਹੈ। ਨਿਊ ਬ੍ਰੰਜ਼ਵਿਕ ਵਿੱਚ ਬੀਅਰ, ਵਾਈਨ ਅਤੇ ਸਪਿਰਿਟ ਦੀਆਂ ਕੀਮਤਾਂ ਵਿੱਚ ਵਾਧਾ ਆ ਰਿਹਾ ਹੈ। ਫੈਡਰਲ ਕੰਜ਼ਰਵੇਟਿਵਾਂ ਦੁਆਰਾ 1 ਅਪ੍ਰੈਲ ਨੂੰ ਪੈਟਰੋਲੀਅਮ ਅਤੇ ਅਲਕੋਹਲ ਦੀਆਂ ਕੀਮਤਾਂ ਵਿੱਚ ਵਾਧੇ ਨੂੰ ਥੱਕੇ ਹੋਏ ਖਪਤਕਾਰਾਂ ਦੇ ਸਾਂਝੇ ਅਪਮਾਨ ਵਜੋਂ ਜੋੜਨ ਲਈ ਇੱਕ ਰਾਸ਼ਟਰੀ ਮੁਹਿੰਮ ਦੇ ਬਾਵਜੂਦ ਵੀ ਇਹ ਵਾਧਾ ਕੀਤਾ ਜਾ ਰਿਹਾ ਹੈ। New Brunswick premier Blaine Higgs petroleum ਵਾਲੇ ਪਾਸੇ ਉਸ ਮੁਹਿੰਮ ਵਿੱਚ ਸ਼ਾਮਿਲ ਹੋ ਗਏ ਨੇ, ਜਿੱਥੇ ਉਹ ਕਾਰਬਨ ਦੀਆਂ ਕੀਮਤਾਂ ਵਿੱਚ ਵਾਧੇ ਦੇ ਪਰਿਵਾਰਾਂ ਉੱਤੇ ਪੈਣ ਵਾਲੇ ਪ੍ਰਭਾਵਾਂ ਦੀ ਆਲੋਚਨਾ ਕਰ ਰਹੇ ਨੇ, ਭਾਵੇਂ ਕਿ ਇਹ ਛੋਟਾਂ ਦੇ ਨਾਲ ਹੀ ਕੀਤਾ ਜਾ ਰਿਹਾ ਹੈ। ਪਰ ਫੈਡਰਲ ਕੰਜ਼ਰਵੇਟਿਵ ਇੱਕ ਕਦਮ ਹੋਰ ਅੱਗੇ ਵਧਦੇ ਨੇ ਤੇ ਦਲੀਲ ਦੇ ਰਹੇ ਨੇ ਕਿ 1 ਅਪ੍ਰੈਲ ਨੂੰ ਨਿਰਧਾਰਿਤ ਐਲਕੋਹਲ ਦੀਆਂ ਕੀਮਤਾਂ ਵਿੱਚ ਵਾਧਾ ਵੀ ਇੱਕ ਤਰ੍ਹਾਂ ਦਾ ਬੋਝ ਹੈ, ਜਿਸ ਦੀ ਖਪਤਕਾਰਾਂ ਨੂੰ ਲੋੜ ਨਹੀਂ ਹੈ। ਦੱਸ ਦਈਏ ਕਿ ਮਾਰਚ ਦੇ ਸ਼ੁਰੂ ਵਿੱਚ ਜਦੋਂ ਫੈਡਰਲ ਸਰਕਾਰ ਅਸਲ ਵਿੱਚ ਬੀਅਰ ਤੇ ਆਪਣੇ ਆਬਕਾਰੀ ਟੈਕਸ ਨੂੰ 14.2 ਸੈਂਟ ਪ੍ਰਤੀ 24 ਕੈਨ ਜਾਂ ਪ੍ਰਤੀ ਬੀਅਰ ਅੱਧਾ ਸੈਂਟ ਵਧਾਉਣ ਦੀ ਯੋਜਨਾ ਬਣਾ ਰਹੀ ਸੀ, ਤਾਂ ਵਿਰੋਧੀ ਧਿਰ ਦੇ ਨੇਤਾ ਪੀਅਰ ਪੋਲੀਏਵਰ ਨੇ ਕਿਹਾ ਸੀ ਕਿ ਇਹ ਰਕਮ ਕੰਮ ਕਰਨ ਵਾਲਿਆਂ ਲਈ ਨੌਕਰੀਆਂ ਨੂੰ ਮਾਰ ਦੇਵੇਗੀ, ਉਦਯੋਗ ਅਤੇ ਖਪਤਕਾਰਾਂ ਤੇ ਗੈਰ ਵਾਜਬ ਖਰਚੇ ਵਧਾਉਂਦੇ ਨੇ। ਉਹਨਾਂ ਇਸ ਵਾਧੇ ਨੂੰ ਛੱਡਣ ਦੀ ਅਪੀਲ ਕੀਤੀ ਸੀ। ਵੇਖਣਾ ਇਹ ਹੋਵੇਗਾ ਕਿ 1 ਅਪ੍ਰੈਲ ਨੂੰ ਕੀਤੇ ਜਾ ਰਹੇ ਇਸ ਵਾਧੇ ਤੋਂ ਬਾਅਦ ਬੀਅਰ, ਵਾਈਨ ਖਰੀਦਣ ਵਾਲੇ ਲੋਕਾਂ ਤੇ ਇਸ ਦਾ ਕੀ ਅਸਰ ਪੈਂਦਾ ਹੈ।
ਅੱਜ ਦੇ Canada news bulletin ਵਿੱਚ ਬਸ ਇੰਨਾ ਹੀ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ।
ਚਾਰ ਨੌਜਵਾਨਾਂ ਦੀ ਭਾਲ ਕਰ ਰਹੀ ਪੀਲ ਪੁਲਿਸ, ਨੌਜਵਾਨਾਂ ਤੇ ਲੱਗੇ ਰੋਡ ਰੇਜ ਦੇ ਦੋਸ਼। ਓਵਰਪਾਸ ਤੇ ਟੱਕਰ ਮਾਰਨ ਦੇ ਦੋ ਮਾਮਲੇ ਆਏ ਸਾਹਮਣੇ, ਅਧਿਕਾਰੀਆਂ ਨੇ ਲਾਇਸੈਂਸ ਕੀਤੇ ਮੁਅੱਤਲ।
ਅਗਲੇ ਹਫ਼ਤੇ ਬਜਟ ਪੇਸ਼ ਕਰੇਗੀ ਮੈਨੀਟੋਬਾ ਸਰਕਾਰ, ਟੈਕਸ ਵਧਾਏ ਬਿਨਾਂ ਵਾਅਦੇ ਪੂਰੇ ਕਰਨ ਦਾ ਕੀਤਾ ਦਾਅਵਾ। ਟ੍ਰੈਂਟਨ ਯੂਨੀਵਰਸਿਟੀ ਦਾ ਫੈਕਲਟੀ ਐਸੋਸੀਏਸ਼ਨ ਨਾਲ ਹੋਇਆ ਸਮਝੌਤਾ, ਹੁਣ ਪਾਰਟ ਟਾਈਮ ਅਤੇ ਫੁੱਲ ਟਾਈਮ ਵਰਕਰਾਂ ਦੀ ਉਜਰਤ 'ਚ ਕੀਤਾ ਜਾਵੇਗਾ ਵਾਧਾ।
ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।